ਵਾਹਿਗੁਰੂ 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 ਵਾਹਿਗੁਰੂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵੱਡੇ ਸੁਪੁੱਤਰ, ਧੰਨ ਮਹਾਨ ਤਪਸਵੀ ਧੰਨ ਧੰਨ baba sri chand ji ਮਹਾਰਾਜ ਜੀ ਦਾ ਜਨਮ ਦਿਹਾੜਾ pathankot ਦੀਆਂ ਸੰਗਤਾਂ ਔਰ ਆਲੇ ਦੁਆਲੇ ਦੀਆਂ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਇਆ ਜਾਂਦਾ ਹੈ। ਹਰ ਸਾਲ ਹੀ baba sri chand ji ਦੇ ਮਹਾਨ ਤਪ ਸਥਾਨ ਗੁਰਦੁਆਰਾ ਬਾਠ ਸਾਹਿਬ ਜੀ ਵਿਖੇ ਮਹਾਨ ਗੁਰਮਤਿ ਸਮਾਗਮ ਜਿਹੜੇ ਹੈ ਇਸ ਦਿਹਾੜੇ ਦੇ ਉੱਤੇ ਕਰਾਏ ਜਾਂਦੇ ਹਨ ਔਰ ਸੰਗਤਾਂ ਜਿਹੜੀਆਂ ਹੈ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਸੀਸ ਨਿਵਾਉਣ ਆਉਂਦੀਆਂ ਹਨ। ਅੱਜ ਦੇ ਇਸ ਦਿਹਾੜੇ ਦੀਆਂ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ, ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਹੇ ਸੱਚੇ ਪਾਤਸ਼ਾਹ, ਜੋ ਇਹ ਪੰਜਾਬ ਦੇ ਉੱਤੇ ਇਸ ਵੇਲੇ ਇਹ ਬਿਪਤਾ ਬਣੀ ਹੈ, ਮਹਾਰਾਜ ਇਹ ਬਿਪਤਾ ਨੂੰ ਕੱਟੋ। ਲੋਕ ਜਿਹੜੇ ਹਨ ਬਹੁਤ ਦੁਖੀ ਹਨ, ਬੇਘਰ ਹਨ। ਕਿਰਪਾ ਕਰੋ, ਜੋ ਕੋਈ ਗਲਤੀਆਂ ਹੋ ਗਈਆਂ ਉਹਨਾਂ ਦੀਆਂ ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਪੰਜਾਬ ਦੇ ਉੱਤੇ ਮਿਹਰ ਕਰੋ, ਕਿਰਪਾ ਕਰੋ। ਇੱਕ ਵਾਰੀ ਫੇਰ ਸਮੁੱਚੀਆਂ ਸੰਗਤਾਂ ਨੂੰ ਅੱਜ ਦੇ ਦਿਹਾੜੇ ਦੀ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਹਾੜੇ ਬਾਰੇ। ਜੈ ਮਾਤਾ ਦੀ। ਧੰਨ ਧੰਨ baba sri chand ji. ਅ, ਅਸੀਂ ਕਲਸ਼ ਮਿਸ਼ਨ ਵੱਲੋਂ, ਅ, ਜੋ ਕਿ ਮਾਂ ਕਾਲੀ, ਮਾਂ ਲక్ష్ਮੀ, ਮਾਂ ਸ਼ਾਰਦਾ ਦੇ ਨਾਮ ਤੇ, ਜਿਸ ਤੇ ਮਾਤਾ ਨੂੰ ਚੇਅਰਮੈਨ ਰੱਖਿਆ ਹੈ, ਹਰ ਸਾਲ ਦੋ ਹਜ਼ਾਰ ਉੱਨੀ ਤੋਂ baba sri chand ji ਦੇ ਦਰਬਾਰ ਤੇ ਉਹਨਾਂ ਦੇ ਜਨਮ ਦਿਹਾੜੇ ਤੇ ਹਰ ਸਾਲ ਪ੍ਰਸ਼ਾਦ ਚੂਰਮਾ ਦਾ ਹੀ ਇੱਥੇ ਵਰਤਨ ਕਰਨੇ ਆ। ਸਾਡੀ ਟੀਮ ਜੋ ਕਿ ਇਸ ਵਕਤ ਇੰਡੀਆ ਦੇ ਅਲੱਗ-ਅਲੱਗ ਪਾਰਟਸ ਹੈਗੀ ਹੈ ਔਰ ਹਮਾਰੇ ਜੋ ਮੇਨ ਸਥਿਤ ਜੇ ਐਂਡ ਕੇ ਕਟਰਾ ਦੇ ਵਿੱਚ ਸਥਿਤ ਹੈਗੇ ਆ, ਜਿਹੜੇ ਨਾਲ ਹੋ ਕੇ ਪੂਰੇ ਇੰਡੀਆ ਦੇ ਵਿੱਚ ਅਲੱਗ-ਅਲੱਗ ਪ੍ਰਮੁੱਖ ਭੂਮਿਕਾਏਂ ਨਿਭਾਉਂਦੇ ਹੈਗੇ ਆ। ਕਲਸ਼ ਮਿਸ਼ਨ ਦੁਆਰਾ ਸਾਡੇ ਕੁਝ ਮੁੱਖ ਉਦੇਸ਼ ਹੈਗੇ ਆ, ਜਿਹਦੇ ਚ ਸਪਿਰਚੁਅਲ, ਐਜੂਕੇਸ਼ਨਲ ਔਰ ਸੋਸ਼ਲ ਮਿਸ਼ਨ ਹੈ। ਸੋਸ਼ਲ ਮਿਸ਼ਨ ਵਿੱਚ ਵਰਿੱਧ ਆਸ਼ਰਮ ਐਵਂ ਅਨਾਥ ਆਸ਼ਰਮ, ਉਹ ਗਰੀਬ ਲੜਕੀਆਂ ਦਾ ਸਮਾਜ ਉਹਨਾਂ ਦੀ ਮਦਦ ਕਰਨਾ ਔਰ ਸਪਿਰਚੁਅਲ ਵਿੱਚ ਅਸੀਂ ਯਾਤਰਾ ਚਲਾਉਂਦੇ ਹਾਂ ਕਿਸ਼ਤਵਾੜ ਤੋਂ, ਜੋ ਮਾਤਾ ਚਮੁੰਡਾ ਮਾਤਾ, ਚਿੰਤਪੁਰਨੀ, ਜਵਾਲਾ ਮਾਤਾ ਔਰ ਅਲੱਗ-ਅਲੱਗ ਪ੍ਰਮੁੱਖ ਦੇਵੀਆਂ ਦੇ ਸਥਾਨ ਤੇ ਹੋ ਕੇ ਕਿਸ਼ਤਵਾੜ ਵਾਪਸ ਜਾਂਦੀ ਹੈ। ਉਸ ਤੋਂ ਇਲਾਵਾ ਅਸੀਂ ਅ, ਕਲਸ਼ ਮਿਸ਼ਨ ਦੁਆਰਾ ਇੱਕ ਕਾਲ ਸੈਂਟਰ ਦਾ ਨਿਰਮਾਣ ਕਰਨਾ ਚਾਹੁੰਦੇ ਹਾਂ, ਜਿਹੜੇ ਫਸਟ ਫੇਸ ਵਿੱਚ ਮਾਤਾ ਦੀ ਇਕਿਆਵਨ ਸ਼ਕਤੀਪੀਠ ਐਵਂ ਬਾਰਾਂ ਜੋਤਿਰਲਿੰਗ ਦੀ ਸਮਾਜ ਨੂੰ ਇਨਫੋਰਮੇਸ਼ਨ ਦੇਣਾ ਐਵਂ ਉਸ ਦੀ ਯਾਤਰਾ ਦੇ ਵਿੱਚ ਅਸਿਸਟ ਕਰਨਾ। ਸੈਕੰਡ ਫੇਸ ਵਿੱਚ ਅਸੀਂ baba sri chand ji ਦੇ ਔਰ ਬਾਬਾ ਨਾਨਕ ਜੀ ਦੇ ਜਿੰਨੇ ਪ੍ਰਮੁੱਖ ਗੁਰਦੁਆਰੇ ਐਵਂ ਅਖਾੜੇ ਹੈਗੇ ਆ, ਅਸੀਂ ਇਹਨਾਂ ਦੀ ਸਮਾਜ ਨੂੰ ਇਨਫੋਰਮੇਸ਼ਨ ਦੇਣਾ ਚਾਹੁੰਦੇ ਹਾਂ। ਪਲੱਸ ਬਾਬਾ ਜੀ ਨੇ ਜਿਹੜੇ ਇੱਕ ਸਮਾਜ ਦੀ ਮਨੁੱਖਤਾ ਵਾਸਤੇ ਜਿੰਨੇ ਅੱਛੇ ਕੰਮ ਕੀਤੇ ਹੈਗੇ ਆ, ਜਿਨ੍ਹਾਂ ਉਹਨਾਂ ਨੇ ਪੂਰੀ ਹਿਊਮੈਨਿਟੀ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਸਮਾਜ ਨੂੰ ਉਸ ਦੀ ਇਨਫੋਰਮੇਸ਼ਨ ਦਈਏ, ਪਲੱਸ ਉਹ ਇੱਕ ਆਮ ਜਨਤਾ ਤੱਕ, ਤਾਂ ਕਿ ਉਹਨਾਂ ਦੇ ਰਾਹ ਤੇ ਉਹਨਾਂ ਦੀ ਸਿੱਖਿਆ ਤੇ ਅੱਗੇ ਚੱਲੇ। ਉਸ ਤੋਂ ਇਲਾਵਾ ਅਸੀਂ ਜੋ ਵੀ ਪੈਨ ਇੰਡੀਆ 'ਚ ਅਲੱਗ-ਅਲੱਗ ਕਰ ਰਹੇ, ਅਲੱਗ-ਅਲੱਗ ਸਾਡੀ ਟੀਮ ਹੈਗੀ ਹੈ ਜਿਹੜੀ ਪੂਰੇ ਇੰਡੀਆ 'ਚ, ਕੋਈ ਦਿੱਲੀ ਕਰ ਰਿਹਾ, ਕੋਈ ਇਲਾਹਾਬਾਦ ਕਰ ਰਿਹਾ, ਕੋਈ ਜੰਮੂ ਕਰ ਰਿਹਾ, ਕੋਈ ਸ਼੍ਰੀਨਗਰ ਕਰ ਰਿਹਾ। ਐਲਓਸੀ ਤੋਂ, ਤੀਤਵਾਲ ਐਲਓਸੀ ਤੋਂ ਸਾਡੀ ਇਹ ਯਾਤਰਾ ਦੀ ਜਿਹੜੀ ਟੀਮ ਸਟਾਰਟ ਹੁੰਦੀ ਹੈ, ਉੱਥੋਂ ਸਟਾਰਟ ਹੋ ਰਹੀ ਹੈ। ਇੰਡੀਆ ਦੇ ਅਲੱਗ-ਅਲੱਗ ਪ੍ਰਮੁੱਖ ਕਰ ਰਹੇ ਚਾਹੇ ਸਹਿਯੋਗ ਕਰ ਰਹੇ ਹੈ। ਜੈ ਮਾਤਾ ਦੀ।